ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਸੋ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਇੰਦਰਜੀਤ ਸਿੰਘ ਉੱਪਲ, ਜਨ ਸੇਵਾ ਡਰਾਈਵਰ ਪਾਰਟੀ ਤੋਂ ਪੰਜਾਬ ਪ੍ਰੈਜ਼ੀਡੈਂਟ। ਸੋ ਬੀਤੇ ਕੁਝ ਦਿਨਾਂ ਤੋਂ ਜਿਹੜੀਆਂ ਹਿਮਾਚਲ ਪ੍ਰਦੇਸ਼ ਦੇ ਵਿੱਚ ਘਟਨਾਵਾਂ ਹੋ ਰਹੀਆਂ ਨੇ, ਬਹੁਤ ਹੀ ਚਿੰਤਾਜਨਕ ਨੇ। ਔਰ ਸਵੇਰੇ ਅਸੀਂ ਜਿਹੜੇ ਹਿਮਾਚਲ ਪ੍ਰਦੇਸ਼ ਦੇ ਪਰਿਵਹਨ ਮੰਤਰੀ ਨੇ ਬਿਕਰਮ ਸਿੰਘ ਠਾਕੁਰ ਸਾਹਿਬ, ਉਹਨਾਂ ਨੂੰ ਅਸੀਂ ਇੱਕ ਲੈਟਰ ਵੀ ਭੇਜਣ ਲੱਗੇ ਹਾਂ। ਔਰ ਪ੍ਰਸ਼ਾਸਨ ਨੇ ਵੀ ਕੋਈ ਜ਼ਿਆਦਾ ਗਹਿਰਾਈ ਦੇ ਵਿੱਚ ਜਾ ਕੇ ਕੋਈ ਜਾਂਚ ਨਹੀਂ ਕੀਤੀ ਔਰ ਜ਼ਿਆਦਾ ਕੋਈ ਇਨਸਾਫ ਵੱਲ ਨੂੰ ਨਹੀਂ ਲੈ ਕੇ ਗਏ ਜਿੰਨੀਆਂ ਵੀ ਘਟਨਾਵਾਂ ਹੋਈਆਂ ਨੇ। ਔਰ ਕੱਲ੍ਹ ਪਰਸੋਂ ਇੱਕ ਪੰਜਾਬ 'ਚ ਵੀ ਹਿਮਾਚਲ ਦੀ ਗੱਡੀ ਨਾਲ ਘਟਨਾ ਹੋਈ ਹੈ, ਜੋ ਕਿ ਬਹੁਤ ਜ਼ਿਆਦਾ ਮਾੜੀ ਹੈ। ਦੋ ਸਟੇਟਾਂ ਦੇ ਵਿੱਚ ਇੱਕ ਟਕਰਾਅ ਬਣਦਾ ਜਾ ਰਿਹਾ ਹੈ, ਜੋ ਕਿ ਬਹੁਤ ਚਿੰਤਾਜਨਕ ਹੈ। ਲਾਲਜੀਤ ਸਿੰਘ ਭੁੱਲਰ ਜੀ ਸਾਡੇ ਟਰਾਂਸਪੋਰਟ ਮੰਤਰੀ ਨੇ ਮਾਣਯੋਗ ਸਾਡੇ ਪੰਜਾਬ ਦੇ, ਅਸੀਂ ਉਹਨਾਂ ਨੂੰ ਵੀ ਕੱਲ੍ਹ ਇੱਕ ਲੈਟਰ ਭੇਜਾਂਗੇ ਕਿ ਇਸ ਦੇ ਉੱਤੇ ਬਹੁਤ ਗਹਿਰਾਈ ਨਾਲ ਜਾ ਕੇ ਇਹਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇ। ਸੋ ਸਾਡੇ ਟਰੱਕ ਟਰਾਂਸਪੋਰਟਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਜਦੋਂ ਤੱਕ ਹਿਮਾਚਲ ਸਟੇਟ, ਹਿਮਾਚਲ ਗੌਰਮੈਂਟ ਸਾਨੂੰ ਇਹ ਸ਼ਿਓਰਟੀ ਨਹੀਂ ਦੇ ਦਿੰਦੀ, ਸਾਨੂੰ ਇਹ ਕਲੀਅਰ ਨਹੀਂ ਕਰ ਦਿੰਦੀ ਕਿ ਤੁਹਾਡੀ ਜਾਨ ਮਾਲ ਦੀ ਰਾਖੀ ਸਰਕਾਰ ਕਰੂਗੀ ਔਰ ਇੱਥੋਂ ਦਾ ਪ੍ਰਸ਼ਾਸਨ ਕਰੂਗਾ, ਸੋ ਸਾਡੀ ਅਪੀਲ ਹੈ ਜਨ ਸੇਵਾ ਡਰਾਈਵਰ ਪਾਰਟੀ ਵੱਲੋਂ ਕਿ ਗੱਡੀਆਂ ਨੂੰ ਹਿਮਾਚਲ ਸੇਬਾਂ ਦੇ ਵਿੱਚ ਉਦੋਂ ਤੱਕ ਨਾ ਲੈ ਕੇ ਜਾਇਆ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਸੇਬ ਚਾਲੂ ਹੋਣ ਵਾਲਾ ਤੇ ਧੜਾ ਧੜ ਗੱਡੀ ਪੰਜਾਬ ਦੀ ਜਾਣੀ ਹੈ। ਸੋ ਕੱਲ੍ਹ ਨੂੰ ਆਪਾਂ ਸੋਸ਼ਲ ਮੀਡੀਆ ਤੇ ਇਹ ਗੱਲ ਦੀਆਂ ਚੀਕਾਂ ਮਾਰੀਏ ਕਿ ਸਾਡੇ ਨਾਲ ਧੱਕਾ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਸੋ ਉਸ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਦੋਂ ਤੱਕ ਗੱਡੀਆਂ ਨਾ ਭੇਜੀਆਂ ਜਾਣ, ਜਦੋਂ ਤੱਕ ਹਿਮਾਚਲ ਗੌਰਮੈਂਟ ਇਸ ਗੱਲ ਨੂੰ ਕਲੀਅਰ ਨਹੀਂ ਕਰ ਦਿੰਦੀ, ਸ਼ਿਓਰਟੀ ਨਹੀਂ ਦੇ ਦਿੰਦੀ, ਸਾਨੂੰ ਸਿਕਿਉਰਿਟੀ ਨਹੀਂ ਦੇ ਦਿੰਦੀ ਕਿ ਤੁਹਾਡੀ ਗੱਡੀ ਨੂੰ ਕੋਈ ਵੀ ਜਾਨ ਮਾਲ ਦਾ ਤੁਹਾਡੇ ਲੋਕਾਂ ਨੂੰ ਨਹੀਂ ਨੁਕਸਾਨ ਹੋਏਗਾ, ਤੁਸੀਂ ਬੇਫਿਕਰ ਹੋ ਕੇ ਸੇਬ ਢੋ ਸਕਦੇ ਹੋ। ਔਰ ਟੈਕਸੀ ਵਾਲੇ ਵੀਰਾਂ ਨੂੰ ਵੀ ਮੇਰੀ ਅਪੀਲ ਹੈ ਕਿ ਜਦੋਂ ਤੱਕ ਹਿਮਾਚਲ ਸਟੇਟ ਗੌਰਮੈਂਟ ਇਸ ਗੱਲ ਦੀ ਪੱਕੀ ਸ਼ਿਓਰਟੀ ਨਹੀਂ ਦਿੰਦੀ ਕਿ ਤੁਹਾਡੀ ਜਾਨ ਮਾਲ ਦੀ ਹਿਫਾਜ਼ਤ ਕੀਤੀ ਜਾਏਗੀ, ਪ੍ਰਸ਼ਾਸਨ ਤੁਹਾਡੇ ਨਾਲ ਖੜ੍ਹੇਗਾ, ਸੋ ਉਦੋਂ ਤੱਕ ਹਿਮਾਚਲ ਪ੍ਰਦੇਸ਼ ਵੱਲ ਨੂੰ ਨਾ ਜਾਇਆ ਜਾਵੇ। ਸੋ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਵੀ ਸਟੇਟ ਦੇ ਵਿੱਚ ਜਾਣਾ ਗਲਤ ਹੈ ਜਾਂ ਇਹ ਸਾਰਾ ਦੇਸ਼ ਇੱਕੋ ਜਿਹਾ ਹੀ ਹੈ, ਕਿਤੇ ਵੀ ਆਪਾਂ ਜਾ ਸਕਦੇ ਹਾਂ, ਇੰਡੀਆ ਜਿਹੜਾ ਭਾਰਤ ਹੈ। ਪਰ ਇਹ ਦੋ ਸਟੇਟਾਂ ਦਾ ਥੋੜ੍ਹੇ ਦਿਨਾਂ ਦਾ ਕੁਛ ਟਕਰਾਵ ਜਿਹੜਾ ਲੋਕਾਂ ਦਾ ਵਧਿਆ ਹੈ, ਇਹ ਬਹੁਤ ਜ਼ਿਆਦਾ ਖਤਰਨਾਕ ਸਥਿਤੀ ਤੇ ਜਾ ਰਿਹਾ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀਰ ਭਰਾ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ। ਸੋ ਜਦੋਂ ਤੱਕ ਇਹ ਮਾਹੌਲ ਸੁਖਾਵਾਂ ਨਹੀਂ ਹੁੰਦਾ, ਇਸ ਚੀਜ਼ ਤੋਂ ਬਚਿਆ ਜਾਵੇ। ਸੋ ਹਿਮਾਚਲ ਪ੍ਰਦੇਸ਼ ਸਰਕਾਰ ਨੂੰ ਵੀ ਅਪੀਲ ਹੈ ਕਿ ਹਿਮਾਚਲ ਪ੍ਰਦੇਸ਼ ਦੀ GDP ਦੀ ਦਰ ਹੈ ਜਿਹੜੀ, ਉਹ ਵੱਡੇ ਪੱਧਰ ਦੇ ਉੱਤੇ ਟੂਰਿਜ਼ਮ ਤੋਂ ਆਉਂਦੀ ਹੈ। ਸੋ ਅਪੀਲ ਕਰਦੇ ਹਾਂ ਹਿਮਾਚਲ ਗੌਰਮੈਂਟ ਨੂੰ ਵੀ ਕਿ ਇਸ ਗੱਲ ਸੰਗਿਆਨ ਲਿਆ ਜਾਵੇ ਮਾਮਲੇ ਦਾ। ਮੁੱਖ ਮੰਤਰੀ ਜੀ ਨੂੰ ਵੀ ਅਪੀਲ ਹੈ ਕਿ ਪ੍ਰਸ਼ਾਸਨ ਤੋਂ ਵੀ ਮੰਗ ਹੈ ਕਿ ਜਿਹੜੀਆਂ ਵੀ ਘਟਨਾਵਾਂ ਹੋਈਆਂ ਨੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਅੱਗੇ ਤੋਂ ਇਹ ਘਟਨਾਵਾਂ ਨਾ ਹੋਣ, ਇਹਦੇ ਵੱਲ ਨੂੰ ਕੋਈ ਕਦਮ ਚੁੱਕੇ ਜਾਣ। ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।